ਖੰਨੇ ਦੇ ਵਿੱਚ ਇਤਿਹਾਸਕ ਰੈਲੀ ਹੋਣ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ ਕੇਜਰੀਵਾਲ ਸਾਹਿਬ ਆ ਰਹੇ ਨੇ ਭਗਵੰਤ ਸਿੰਘ ਆ ਰਹੇ ਬੜੇ ਅਨਾਉਂਸਮੈਂਟ ਹੋਣ ਜਾ ਰਹੇ ਨੇ ਕੀ ਗੱਲ ਹੋਣੀ ਹੈ ਸੀਐਮ ਸਾਹਿਬ ਤੇ ਕੇਜਰੀਵਾਲ ਜੀ ਆ ਰਹੇ ਤੇ ਨੀਤਾ ਕਰਕੇ ਰਸਮੀ ਦੀ ਸ਼ੁਰੂਆਤ ਹੋ ਰਹੀ ਉਸੇ ਬਹੁਤ ਸਾਰੇ ਜਿਹੜੇ ਵਿਕਾਸ ਕਾਰਜ ਹਨ ਥੱਲੇ ਗੱਲ ਆ ਪੰਜਾਬ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਦਿਨ ਰਾਤ ਇੱਕ ਜੁਗਤ ਕਰਦੂੰਗਾ ਜੀ ਸਾਹਿਬ ਨੇ ਤੇ ਇਹ ਵੀ ਜੀ ਚੰਡੀਗੜ੍ਹ ਜਿਹੜੇ ਇਲੈਕਸ਼ਨ ਹੋਏ ਨੇ ਮੇਅਰ ਦੇ 30 ਮੰਦੇ ਉਹ ਚੀਜ਼ ਉਹ ਨਾ ਬਿੱਤਿਆ ਬੰਦਾ ਨਹੀਂ ਫੇਰ ਤੋਂ ਸਾਰਾ ਜਾਣਦੀ ਹੈ ਕਿੰਨਾ ਫੇਰ ਹੈ ਕਿ ਇਥੇ ਲੋਕਤੰਤਰ ਦਾ ਜਿਹੜਾ ਮਜ਼ਾਕ ਜੀ ਜੀ ਵੀ ਸਰਕਾਰ ਨੇ ਬਣਾਇਆ ਹੈ ਚੰਡੀਗੜ੍ਹ ਦੇ ਵਿੱਚ ਕਲੀਅਰ ਕਟ ਹੈ ਜਿਹੜੀ ਉਹ ਸਾਡਾ ਮੇਅਰ ਬੜ ਰਹੇ ਸੀ ਫੋਟੇ ਵੀ 1950 ਪਾਈ ਹੈ ਪਰ ਲੋਕ ਸਿਆਣੇ ਨੇ ਜੀ ਲੋਕ ਜਵਾਬ ਦੇਣਾ ਜਾਣਦੇ ਨੇ ਜਿੰਨੀ ਜਿੰਨੀ ਇਸ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਜਿੰਨਾ ਜਿੰਨਾ ਇਹ ਗੁੰਡਾਤੰਤਰ ਉਠਿਆ ਕੇ ਲੋਕਾਂ ਨੇ ਹਮੇਸ਼ਾ ਹੀ ਮੂੰ ਤੋੜ ਜਵਾਬ ਦਿੱਤਾ। ਵੋਟਾਂ ਪਾਉਣ ਦੀ ਵਾਰੀ ਆਉਣੀ ਹੈ ਤੇ ਜਿੰਨਾ ਮਰਜੀ ਧੱਕੇਸ਼ਾਹੀ ਕਰ ਲੈ। ਪਰਮਾਤਮਾ ਜਿਹੜਾ ਉਹ ਇਨਸਾਫ ਕਰਦਾ ਲੋਕ ਇਨਸਾਫ ਕਰਦੇ। ਕੱਲ੍ਹ ਜਿਲ੍ਹਾ ਬਣਾਉਣਾ ਹੀ ਨਹੀਂ। ਕੱਲ੍ਹ ਜਿਲ੍ਹਾ ਬਣਾਉਣ ਦੀ ਪਲਾਨਿੰਗ ਹੈ। ਨਹੀਂ ਇਹ ਸੀਐਮ ਸਾਹਿਬ ਦੱਸ ਸਕਦੇ। ਅਕਲੂ ਥੈਂਕ ਯੂ। ਸਾਡਾ ਇਤਿਹਾਸ ਲੱਟਣ ਜਾ ਰਹੇ ਆ। ਸੀਐਮ ਸਾਹਿਬ ਆ ਰਹੇ ਨੇ, ਕੇਜਲ ਸਾਹਿਬ ਆ ਰਹੇ ਨੇ। ਜੀ ਜੀ। ਬੜੀਆਂ ਅਨਾਊਂਸਮੈਂਟਾਂ ਖੰਨੇ ਚ ਹੋ ਰਹੀਆਂ ਨੇ। ਕੀ ਗੱਲਾਂ ਚੱਲ ਰਹੀਆਂ ਨੇ? ਅੱਜ ਬਹੁਤ ਵੱਡੀ ਆਮ ਆਦਮੀ ਪਾਰਟੀ ਦੀ ਰੈਲੀ ਅਨੰਦਪੁਰ ਸਾਹਿਬ ਧਰਤੀ ਤੇ ਹੋ ਰਹੀ ਹੈ ਔਰ ਜਿਹਦੇ ਵਿੱਚ ਬਹੁਤ ਵੱਡਾ ਫੈਸਲਾ ਜੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਲਿਆ ਹੈ ਕਿ ਗਰੀਬ ਲੋਕਾਂ ਨੂੰ ਜਿਹੜਾ ਰਾਸ਼ਨ ਦਿੱਤਾ ਜਾਂਦਾ ਉਹ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਏਗਾ ਡੋਰ ਸਟੈਪ ਡਿਲੀਵਰੀ ਹੋਏਗੀ ਔਰ ਜਿਸ ਦੇ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਅਮਨ ਸਿੰਘ ਜਿਵੇਂ ਚੰਡੀਗੜ੍ਹ ਦੇ ਇਲੈਕਸ਼ਨ ਹੋਏ ਨੇ ਕੀ ਮੰਨਦੇ ਹੋ ਕਿੰਨੇ ਕੁ ਸਹੀ ਸੀ ਇਲੈਕਸ਼ਨ ਜਿਹੜਾ ਹੋਇਆ? ਸਰਯਾਮ ਨੂੰ ਤੁਸੀਂ ਸਾਰਿਆਂ ਨੇ ਦੇਖਿਆ ਵੀਡੀਓ ਚ ਵੀਡੀਓਗ੍ਰਾਫੀ ਹੋਈ ਹੈ ਤੇ ਸਰਯਾਮ ਉਹਨਾਂ ਨੇ ਤੱਕਾ ਜਿੱਤਿਆ ਹੈ। ਔਰ ਰਿਟਰਨਿੰਗ ਆਪਸ਼ਨ ਹੈ, ਫੋਰਡਾਈਂਗ ਆਪਸ਼ਨ ਹੈ। ਸਰਯਾਮ ਮਤਲਬ ਅਭੀ ਟਿਕ ਕਰਕੇ ਲੋਕਾਂ ਜਾਣਬੁੱਝ ਕੇ ਮੰਤਸੂਬਾ ਮੰਤਰੀ ਖਿਦ ਨਾਲ ਰੱਦ ਕੀਤੇ। ਅੱਜ ਦੀ ਜਿਹੜੀ ਰੈਲੀ ਹੈ ਕੀ ਇਹ ਇਲੈਕਸ਼ਨਾਂ ਦਾ ਬਿਗਲ ਮੰਨਦੇ ਹੋ ਤੁਸੀਂ ਨੂੰ ਅੱਜ ਐਕਚੁਅਲੀ ਇਹ ਰੈਲੀ ਤੇ ਮਤਲਬ ਅਭੀ ਜਿਹੜਾ ਮੁਫਤ ਰਾਸ਼ਨ ਹੈ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਣ ਦੇ ਸਬੰਧ ਚ ਕਿੰਨੀ ਗਈ ਹੈ ਔਰ ਆਉਣ ਵਾਲੇ ਦਿਨਾਂ ਚ ਦੇਖੋਗੇ ਮਤਲਬ ਇਹ ਇਲੈਕਸ਼ਨ ਵਾਲੀ ਵੀ ਦਿਖਾਵਾਂਗੇ ਔਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜਿਹਨੂੰ ਕਹਦੀ ਕਿ ਬਿਗਲ ਵੀ ਵੱਜਣ ਜਾ ਰਿਹਾ ਖੰਨੇ ਤੋਂ ਔਰ ਕਈ بڑے ਜਿਹੜੇ ਇਤਿਹਾਸਿਕੋ ਦੇ ਫੈਸਲੇ ਵੀ ਲੱਤੇ ਜਾ ਰਹੇ ਨੇ ਕੀ ਕਰਨਾ ਚਾਹੀਦਾ ਬਿਲਕੁਲ ਜੀ ਬਿਲਕੁਲ ਇਤਿਹਾਸਕ ਰੈਲੀ ਹੈ ਜੀ ਪੰਜਾਬ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਘਰ-ਘਰ ਰਾਸ਼ਨ ਨੂੰ ਵੰਡਣਾਂ ਦੀ ਜਿਹੜੀ ਸਕੀਮਾ ਉਹਦੀ ਸ਼ੁਰੂਆਤ ਹੋ ਰਹੀ ਹੈ ਔਰ ਇਹਦਾ ਬਹੁਤ ਵੱਡਾ ਫਾਇਦਾ ਜਿਹੜਾ ਆਪਾਂ ਦੀਵਨ 24 ਕਿੱਲੀ ਲੱਖ ਪਰਵਾਰਾਂ ਨੂੰ ਆਜੇ ਕਣਕ ਕਿਸ ਨੂੰ ਮਿਲਦੀ ਸੀ ਕਿਸ ਨੂੰ ਨਹੀਂ ਮਿਲਦੀ ਸੀ ਹੁਣ ਕਣਕ ਕੀ ਆਟਾ ਪੀਹਾ ਕੇ ਘਰ-ਘਰ ਥਲੀਆਂ ਪੈਕ ਕਰਕੇ ਹਰੇਕ ਲੋਡ ਬੰਦ ਨੂੰ ਜਿਹੜਾ ਜੀ ਉਹ ਰਾਸਿਓ ਹੋਊਗਾ ਪਰ ਇਹਦੀ ਅੱਜ ਖੰਨਾ ਦੇ ਵਿੱਚ ਮਹਾ ਰੈਲੀ ਹੋ ਰਹੀ ਹੈ ਸਾਡੇ ਆਮ ਆਦੀ ਪਾਰਟੀ ਦੇ ਕਮਿਊਨਿਟ ਅਰਵਿੰਦ ਕੇਜੀਵਾਲ ਦੀ ਮੁੱਖ ਮੰਤਰੀ ਦੀ ਸਰਕਾਰ ਸਤਿਕਾਰ ਭਗਵਾਨ ਸ੍ਰੀ ਮਾਨ ਮੁਕਤਰੀ ਪੰਜਾਬ ਤੇ ਪਹੁੰਚੇ ਹੋਣ ਦੀ ਵਾਰੇ ਅੱਜ ਅਗਾਜ਼ ਕਰਦੇ ਆਂ ਪੰਜਾਬ ਦੇ ਲੋਕਾਂ ਨੂੰ ਵਧਾਈ ਜਿਸ ਚੀਜ਼ ਲਈ ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ ਸੀ 2022 ਦੇ ਵਿੱਚ 99 ਐਮਐਲਏ ਜਿਤਾਏ ਸੀ ਅੱਜ ਸਾਡਾ ਫਰਜ਼ ਬਣਦਾ ਕਿ ਅਸੀਂ ਉਹ ਗੱਲਾਂ ਜਿਹੜੀਆਂ ਇਲੈਕਸ਼ਨ ਤੋਂ ਕਹੀਆਂ ਸੀ ਉਹ ਪੂਰੀਆਂ ਕਰੀਏ ਸੋ ਇਹ ਵੀ ਇੱਕ ਬਹੁਤ ਵੱਡੀ ਗੱਲ ਸੀ ਵੀ ਧਰਕਾਰ ਦੇ ਵਿੱਚ ਰਾਸ਼ਨ ਬਚਾਉਣਾ ਦਿੱਲੀ ਦੇ ਵਿੱਚ بڑا ਕੰਮ ਜੈਕ ਤਰੀਕੇ ਨਾਲ ਚੱਲ ਰਿਹਾ ਔਰ ਪੰਜਾਬ ਦੇ ਵਿੱਚ ਸਤਿਕਾਰ ਸਾਡੇ ਧਾਰੇ 'ਚ ਰਾਸ਼ਨ ਪੰਚਾਇਤ ਜਾਣਗੇ ਜਿੱਥੇ ਪਹਿਲੀ ਦੋ ਦੋ ਕਾਰਾਂ ਖੜ੍ਹੀ ਆਉਣਗੇ ਉਹਦੇ ਵਾਰੇ ਕੀ ਜਾਨਣਾ ਹੈ ਜਿਹੜਾ ਨਜਾਇਜ਼ ਹੈ ਜੀ ਉਹ ਤਾਂ ਬਿਲਕੁਲ ਨਜਾਇਜ਼ ਹੈ ਜੀ ਜਿਹੜਾ ਜਾਇਜ਼ ਆ ਉਹਨੂੰ ਰਾਸ਼ਨ ਮਿਲਣਾ ਚਾਹੀਦਾ ਉਹਦੇ ਘਰ ਵੀ ਰਾਸ਼ਨ ਜਾਣਾ ਚਾਹੀਦਾ ਜਿਆਦਾਤਰ ਕਾਰ ਅਮੀਰਾ ਵੀ ਬਣੇ ਹੋਏ ਨੇ ਦੇਖੋ ਹੌਲੀ ਹੌਲੀ ਉਹਦਾ ਕੱਟ ਲੱਗ ਰਿਹਾ ਜੀ ਕੱਟ ਲੱਗ ਰਿਹਾ ਹੌਲੀ ਜਿਵੇਂ ਜਿਵੇਂ ਸਰ ਵੀ ਆ ਰਿਹਾ ਔਰ ਇਹਦੇ ਤੇ ਸਖਤਾਈ ਵੀ ਹੋ ਰਹੀ ਹੈ ਜਿਹੜੇ ਜਿਹੜਾ ਇਹਦਾ ਨਜਾਇਜ਼ ਫਾਇਦਾ ਪਾਉਣ ਦੇ ਤਾਂ ਸਰਕਾਰ ਨੂੰ ਦੇਖ ਇੰਟਰਨਲ ਸਿਸਟਮ ਉਸ ਤਰ੍ਹਾਂ ਦਾ ਬਿਲਡ ਅਪ ਜੇ ਸਰ ਕਾਰ ਕੱਟੇ ਗਈ ਸੀ ਕਿ ਆ ਉਹ ਬੰਦ ਹੋ ਗਏ ਔਰ ਕਾਰ ਤਾਂ ਸਾਰੇ ਬੰਦ ਚੰਡੀਗੜ੍ਹ ਦੇ ਇਲੈਕਸ਼ਨ ਕਿਵੇਂ ਦੇ ਦੋ ਜੇ ਨਾ ਚੰਡੀਗੜ੍ਹ ਇਲੈਕਸ਼ਨ ਹੋਏ ਨੇ ਕਿੰਨਾ ਕੁ ਫੇਰ ਮੰਗਦਾ ਦੇਖੋ ਜੀ ਬੰਤਾ ਜੀ ਕਿ ਸਾਰੇ ਲੋਕ ਸਿਆਣੇ ਨੇ ਇਲੈਕਸ਼ਨ ਲੋਕ ਸਭਾ ਦੀ ਸਿਰਫ ਹੀ ਆ ਔਰ ਤੱਕਾ ਸ਼ਰਿਆਮ ਇਹ ਠੀਕ ਗੱਲ ਨਹੀਂ ਲੋਕਤੰਤਰ ਦੇ ਵਿੱਚ ਜਿਨ੍ਹਾਂ ਨੇ ਵੋਟਾਂ ਪਾ ਕੇ ਚੁਣਿਆ ਜਿਹੜਾ ਨਮਾਇੰਦਾ ਕੋਈ ਚੁਣ ਕੇ ਆ ਗਿਆ ਲੋਕਾਂ ਨੇ ਫਤਵਾ ਦਿੱਤਾ ਤਾਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਸੰਵਧਾਨਕ ਤਰੀਕੇ ਨਾਲ ਉਹਨਾਂ ਨੂੰ ਹੱਕ ਹੈ ਕਿ ਉਹ ਆਪਣੇ ਤਰੀਕੇ ਨਾਲ ਇੱਕ ਜਿਹੜੀ ਹੈ ਚੰਡੀਗੜ੍ਹ ਸਰਕਾਰ ਮੀਨਿੰਗ ਆਨ ਉਹਨੂੰ ਚਲਾ ਸਕਦੇ ਆ ਤੇ ਜੀ ਉਹ ਨੂੰ ਪਰ ਨਹੀਂ ਚਲਾਣ ਦੇ ਰਹੇ ਦਾ ਸੰਤੁਰ। ਮਾਨ ਸਾਹਿਬ ਤੁਸੀਂ ਪਹਿਲੇ ਜਦੋਂ ਇਲੈਕਸ਼ਨ ਆਏ ਸੀ ਗਾਣਾ ਕਟਿਆ ਈ ਝਾੜੂ ਵਾਲਾ ਬਟਨ ਦਬਾ ਦਿਆ ਹੁਣ ਐਤਕੀ ਇਲੈਕਸ਼ਨ ਨੇ ਝਾੜੂ ਵਾਲਾ ਬਟਨ ਦਬਾ ਦ ਪੰਜਾਬੀ ਲੋਟ ਤੇ ਉਹ ਪੰਜਾਬੀ ਨੇ ਦਬਾਤਾ ਹੁਣ ਇੱਕ ਨਵਾਂ ਗਾਣਾ ਤਿਆਰ ਕਰ ਰਹੇ ਆ ਜੀ। ਜੀ ਜਲਦੀ ਇਹਨੇ ਹਲੇ ਤਾਂ ਨਹੀਂ। ਆ ਜੀਗਾ। ਬਿਲਕੁਲ ਸੁਣਾਵਾਂਗੇ ਜੀ। ਤਾਂ ਮਾਨ ਸਾਹਿਬਰਾ ਤੇ ਬਹੁਤ ਵਧੀਆ ਗਾਣਾ ਤਿਆਰ